ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਿੰਦਰ ਸਿੰਘ ਮਾਨ ਹੈ ਤੇ ਅੱਜ ਮੇਰੇ ਨਾਲ ਮਨਭਾਵਨ ਕਾਲੋਂ ਜੀ ਨੇ।
ਸਤਿ ਸ਼੍ਰੀ ਅਕਾਲ।
ਦੋਸਤੋ, ਪੰਜਾਬ ਦਾ ਮੀਡੀਆ ਕੀ ਦਿਖਾ ਰਿਹਾ? ਪੰਜਾਬ ਦਾ ਮੀਡੀਆ ਯੂਪੀ ਇਲੈਕਸ਼ਨ ਦਿਖਾ ਰਿਹਾ, ਜਦੋਂ ਕਿ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ। ਸੋ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇਹ ਗੱਲ ਕਰਨ ਦੇ ਲਈ ਕਿ ਪੰਜਾਬ ਦੇ ਉੱਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਇਫੈਕਟ ਕਰ ਰਹੀਆਂ ਨੇ। ਮੈਂ ਗੱਲ ਕਰੂੰਗਾ ਅਮਰੀਕਾ ਦੀ, ਜਿੱਥੇ ਹਰ ਰੋਜ਼ ਪੰਜਾਬੀਆਂ ਦੇ ਉੱਤੇ ਹਮਲੇ ਹੋ ਰਹੇ ਨੇ ਤੇ ਪੰਜਾਬ ਦਾ ਕੋਈ ਵੀ ਮੀਡੀਆ ਚੈਨਲ ਉਹ ਚੀਜ਼ ਦਿਖਾ ਹੀ ਨਹੀਂ ਰਿਹਾ ਕਿ ਪੰਜਾਬੀਆਂ ਦੇ ਉੱਤੇ ਉੱਥੇ ਹਮਲੇ ਹੋ ਰਹੇ ਨੇ। ਦੀਪ ਰਾਏ ਨਾਂ ਦਾ ਮੁੰਡਾ, ਹਜੇ 2 ਦਿਨ ਪਹਿਲਾਂ ਦੀ ਗੱਲ ਹੈ, ਆਪਣੇ ਘਰ ਦੇ ਅੱਗੇ ਗੱਡੀ ਠੀਕ ਕਰ ਰਿਹਾ ਸੀ, ਉਹਨੂੰ ਇੱਕ ਨਕਾਬਪੋਸ਼ ਬੰਦਾ ਆ ਕੇ ਗੋਲੀਆਂ ਮਾਰ ਜਾਂਦਾ ਤੇ ਨਾਲ ਹੀ ਇਹ ਨਾਅਰਾ ਲਾ ਕੇ ਕਹਿੰਦਾ ਕਿ ਸਾਡਾ ਦੇਸ਼ ਛੱਡ ਕੇ ਵਾਪਸ ਚਲਾ ਜਾ। ਸੋ ਇਹ ਕੋਈ ਪਹਿਲੀ ਘਟਨਾ ਨਹੀਂ ਹੈਗੀ, ਪੰਜਾਬੀਆਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਅਮਰੀਕਾ, ਜਿਹਨੂੰ ਲੈਂਡ ਆਫ ਓਪਰਚੁਨਿਟੀ ਕਿਹਾ ਜਾਂਦਾ ਹੈ, ਮਨਭਾਵਨ ਜੀ, ਅੱਜ ਕੱਲ੍ਹ Land of Fear ਬਣਦਾ ਜਾ ਰਿਹਾ, ਯਾਨੀ ਕਿ ਉੱਥੋਂ ਦੇ ਜਿਹੜੇ ਲੋਕ ਨੇ, ਖਾਸ ਕਰਕੇ ਜਿਹੜੇ ਇੰਡੀਆ ਤੋਂ ਗਏ ਹੋਏ ਨੇ, ਉਹ ਲੋਕ ਡਰ ਦੇ ਮਾਹੌਲ ਦੇ ਵਿੱਚ ਜੀ ਰਹੇ ਨੇ।
ਜੀ। ਬਿਲਕੁਲ ਬਿਲਕੁਲ। ਅਮਰੀਕਾ ਦਾ ਇੱਕ ਪੂਰਾ 200-300 ਸਾਲ ਪੁਰਾਣਾ ਇਤਿਹਾਸ ਹੈ ਕਿ ਉੱਥੇ ਲੋਕ ਜਾਂਦੇ ਸੀਗੇ ਆਪਣਾ ਫਾਰਚੂਨ ਬਣਾਉਣ, ਆਪਣੀ ਹੈ ਨਾ ਕਿਸਮਤ ਅਜਮਾਉਣ ਲਈ।
ਕਿਸਮਤ ਅਜ਼ਮਾਉਣ।
ਪਰ ਕੀ ਹੋ ਗਿਆ ਹੌਲੀ ਹੌਲੀ, ਇੱਕ ਤਾਂ ਨਸਲੀ ਵਿਤਕਰਾ ਅਮਰੀਕਾ ਦੇ ਵਿੱਚ ਸ਼ੁਰੂ ਹੋਇਆ।
ਹੂੰ
ਉਹਨਾਂ ਨੇ ਮਤਲਬ ਕਾਲੀ ਭੂਰੀ ਚਮੜੀ ਨੂੰ ਨਫ਼ਰਤ ਕਰਨ ਦਾ ਜਿਹੜਾ ਉਹਨਾਂ 'ਚ ਸਿਲਸਿਲਾ ਹੈ, ਇੱਕ ਬੜਾ ਹੀ ਵਾਈਟ ਮੈਨਸ ਬਰਡਨ, ਆਪਾਂ ਬੜੀਆਂ ਗੱਲਾਂ ਇਹੋ ਜਿਹੀਆਂ ਸੁਣਦੇ ਆਏ ਹਾਂ।
ਹਾਂ, ਬਿਲਕੁਲ।
ਉਹਨਾਂ ਨੇ ਇੱਕ ਹੋਰ ਹੀ ਰੂਪ ਧਾਰ ਲਿਆ। ਉਹਨਾਂ ਨੇ ਮਤਲਬ ਉਹ ਕੱਢ ਦੇਣਾ ਚਾਹੁੰਦੇ ਆ ਬਾਕੀ ਸਾਰਿਆਂ ਨੂੰ।
ਹੂੰ
ਹੋਰ ਵੀ ਇਹਦੇ ਵਿੱਚ ਕਈ ਸਾਰੀਆਂ ਐਡਵਾਂਸਮੈਂਟਸ ਨੇ, ਕਈਆਂ ਦੇ ਉੱਤੇ ਹਮਲੇ ਹੋ ਰਹੇ ਆ, ਕਿਸੇ ਨੂੰ ਗਾਲੀ ਗਲੋਚ ਕੀਤਾ ਜਾ ਰਿਹਾ।
ਹੂੰ ਹਾਂ, ਜਿਵੇਂ ਕਿ ਹੁਣ ਹਮਲੇ ਦੀ ਤੁਸੀਂ ਗੱਲ ਕੀਤੀ ਆ, ਦੋ ਇੰਜੀਨੀਅਰ ਸੀਗੇ ਪਿੱਛੇ ਜਿਹੇ ਉਹਨਾਂ ਤੇ ਹਮਲਾ ਹੋਇਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਵਿਚਾਰੇ ਦੀ ਡੈਥ ਹੋ ਗਈ ਤੇ ਇੱਕ ਬਹੁਤ ਕ੍ਰਿਟੀਕਲ ਰੂਪ ਦੇ ਵਿੱਚ ਜ਼ਖਮੀ ਹੈ।
ਹਾਂ
ਉਸ ਤੋਂ ਬਾਅਦ ਹਰਨੀਸ਼ ਪਟੇਲ, ਜਿਹੜੇ ਕਿ ਗੁਜਰਾਤ ਦੇ ਸੀਗੇ, ਅਮਰੀਕਾ ਦੇ ਵਿੱਚ ਕਾਫੀ ਸਾਲਾਂ ਤੋਂ ਰਹਿ ਰਹੇ ਸੀਗੇ, ਉੱਥੋਂ ਦੇ ਸਿਟੀਜ਼ਨ ਵੀ ਸੀਗੇ, ਤੇ ਉਹਨਾਂ ਨੂੰ ਯਾਨੀ ਕਿ ਉਹ ਸਟੋਰ ਬੰਦ ਕਰਕੇ ਆਪਣਾ ਜਾ ਰਹੇ ਸੀ, ਉੱਥੇ ਵੀ ਨਕਾਬਪੋਸ਼ ਬੰਦਾ ਕੋਈ ਆਇਆ, ਉਹਨੇ ਗੋਲੀਆਂ ਮਾਰੀਆਂ ਤੇ ਕਿਹਾ ਕਿ ਸਾਡਾ ਦੇਸ਼ ਛੱਡ ਕੇ ਚਲਾ ਜਾ।
ਜੀ। ਹੂੰ ਹੂੰ
ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਚੁੱਕੀ ਆ।
ਬਿਲਕੁਲ।
ਤੇ ਤਾਜ਼ੀ ਘਟਨਾ ਜਿਹੜੀ ਹੈਗੀ ਆ, ਉਹ ਬਹੁਤ ਵੀਡੀਓ ਆ ਜਿਹੜੀ ਉਹ ਬਹੁਤ ਵਾਇਰਲ ਵੀ ਹੋਈ ਆ। ਏਕਤਾ ਦੇਸਾਈ ਨਾਂ ਦੀ ਕੁੜੀ ਸੀਗੀ, ਉਹ ਸਬਵੇ ਦੇ ਵਿੱਚ ਜਿਹੜੇ ਸੀਗੀ, ਟ੍ਰੇਨ ਦੇ ਵਿੱਚ ਸਫ਼ਰ ਕਰ ਰਹੀ ਸੀ ਨਿਊਯਾਰਕ ਦੇ ਵਿੱਚ, ਉੱਥੇ ਉਹਨੂੰ ਮਤਲਬ ਬੁਰਾ ਭਲਾ ਬੋਲਿਆ ਗਿਆ ਉੱਥੋਂ ਦੇ ਲੋਕਾਂ ਵੱਲੋਂ, ਇਹ ਕਿਹਾ ਗਿਆ ਕਿ ਤੂੰ ਇੱਥੇ ਸਾਡਾ ਦੇਸ਼ ਛੱਡ ਕੇ ਚਲੀ ਜਾ, ਇੱਥੇ ਕੀ ਕਰ ਰਹੀ ਹੈ, ਯਾਨੀ ਕਿ ਬਹੁਤ ਉਹਨੂੰ ਬੇਇੱਜ਼ਤ ਕੀਤਾ ਗਿਆ।
ਹਾਂ,
ਉਹਨੇ ਉਹ ਵੀਡੀਓ ਸਬੱਬ ਨਾਲ ਸ਼ੂਟ ਕਰ ਲਈ, ਜਿੱਥੋਂ ਪਤਾ ਲੱਗਿਆ ਕਿ ਇੰਡੀਆ ਦੇ ਲੋਕਾਂ ਨਾਲ ਇੰਨਾ ਬੁਰਾ ਵਰਤਾਵ ਹੋ ਰਿਹਾ, ਪੰਜਾਬੀਆਂ ਨਾਲ ਇੰਨਾ ਬੁਰਾ ਵਰਤਾਵ ਹੋ ਰਿਹਾ।
ਭਾਵੇਂ ਹੁੰਦੇ ਚੰਦ ਇੱਕ ਬੰਦੇ ਆ ਇਹੋ ਜਿਹਾ ਕੰਮ ਕਰਨ ਵਾਲੇ, ਇੱਥੇ ਵੀ ਲੱਭ ਜਾਣਗੇ।
ਹੂੰ ਹੂੰ ਹੂੰ
ਪਰ ਮਤਲਬ ਜਦੋਂ ਇੰਨੇ ਵੱਡੇ ਲੈਵਲ 'ਤੇ ਹੈ ਨਾ ਉਹ ਕੋਈ ਕੁੜੀ ਆ, ਇਕੱਲੀ ਕੁੜੀ ਆ, ਮਤਲਬ ਇਹਨੇ ਉਹਨੂੰ ਸਨਸਨੀਖੇਜ਼ ਬਣਾ ਦਿੱਤਾ।
ਹੂੰ ਹੂੰ
ਸੱਚੀ ਮੁੱਚੀ ਮਤਲਬ ਲੋਕ ਡਰੇ ਪਏ ਆ।
ਡਰ ਵਾਲਾ ਮਾਹੌਲ ਹੈ, ਬਿਲਕੁਲ ਡਰ ਵਾਲਾ ਮਾਹੌਲ ਹੈ।
ਪੂਰੇ ਅਮਰੀਕਾ ਦੇ ਵਿੱਚ ਲੋਕ ਡਰੇ ਪਏ ਆ।
ਹੂੰ ਹੂੰ
ਇੰਡੀਅਨ ਲੋਕ, ਇੰਡੀਅਨ ਓਰੀਜਨ ਦੇ ਮੁਸਲਮਾਨ ਲੋਕ ਤਾਂ ਪਹਿਲਾਂ ਹੀ ਡਰੇ ਹੋਏ ਆ।
ਹੂੰ
ਮਤਲਬ ਇਸ ਵੇਲੇ ਸਾਡੇ ਕਈ ਰਿਸ਼ਤੇਦਾਰ ਜਦੋਂ ਆਉਂਦੇ ਆ ਬਾਹਰੋਂ ਆ ਕੇ ਵੀ ਇਹੋ ਹੀ ਗੱਲਾਂ ਚੱਲ ਰਹੀਆਂ ਆ ਵੀ trump ਨੇ trump ਐਡਮਿਨਿਸਟ੍ਰੇਸ਼ਨ ਨੇ ਕੁਛ ਇਹੋ ਜਿਹੇ ਰੂਲ ਕੱਢ ਦੇਣੇ ਆ ਵੀ ਜਾਂ ਤਾਂ ਉੱਥੋਂ ਭੱਜਣਾ ਪਊਗਾ ਜਾਂ ਉੱਥੇ ਜਾਇਆ ਨਹੀਂ ਜਾਣਾ ਹੁਣ ਕਿਸੇ ਕੋਲ।
ਹੂੰ ਹਾਂ
ਹਾਂ, ਕੋਈ ਇੱਕ ਮੈਕਸੀਕਨ ਵੀ ਸਟੋਰੀ ਉੱਥੇ ਹੋਈ ਆ, ਉਹ ਕੋਈ ਛੋਟੀ ਜਿਹੀ ਬੇਟੀ ਸੀਗੀ, ਤੁਹਾਨੂੰ ਪਤਾ ਹੋਣਾ।
ਹਾਂ ਹਾਂ, ਮੈਕਸੀਕਨ ਸਟੋਰੀ ਜਿਹੜੀ ਤੁਸੀਂ ਗੱਲ ਕਰਦੇ ਹੋ, ਉਹ ਵੀ ਇੰਟਰਨੈਟ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਈ ਹੈ। ਉਹਦੇ ਵਿੱਚ ਕੀ ਹੈ ਕਿ ਮੈਕਸੀਕਨ ਪਿਤਾ ਆਪਣੀ ਕੁੜੀ ਨੂੰ, 10 ਸਾਲਾਂ ਦੀ ਕੁੜੀ ਸੀਗੀ, ਉਹਨੂੰ ਸਕੂਲ ਛੱਡਣ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਜਿਹੜੀ ਹੈਗੀ ਆ ਉਹ ਰੇਡ ਪੈਂਦੀ ਆ ਆਈਸ ਦੀ, ਜਿਹੜੀ ਉੱਥੋਂ ਦੀ ਏਜੰਸੀ ਹੈ ਜਿਹੜੀ ਮਤਲਬ ਦੇਖਦੀ ਹੈ ਕਿ ਜਿਹੜੇ ਇਮੀਗ੍ਰੈਂਟਸ ਨੇ ਉਹ ਉਹਨਾਂ ਨੂੰ ਡਿਪੋਰਟ ਵਗੈਰਾ ਕਰਦੀ ਹੈ।
ਹੂੰ ਹੂੰ
ਉਸ ਏਜੰਸੀ ਨੇ ਉਹਨਾਂ ਦੇ ਉੱਤੇ ਮਤਲਬ ਰੇਡ ਕੀਤੀ ਅਤੇ ਉਸ ਬੰਦੇ ਨੂੰ ਜਿਹੜਾ ਕਿ ਵਿਚਾਰਾ ਇਲੀਗਲ ਰਹਿ ਰਿਹਾ ਸੀਗਾ ਕਾਫੀ ਸਾਲਾਂ ਤੋਂ, ਉਹਨੂੰ 20-22 ਸਾਲ ਹੋ ਗਏ ਸੀਗੇ, ਕਿਉਂਕਿ ਉਹਦੀ ਬੱਚੀ ਸੀਗੀ ਆਲਰੇਡੀ ਅਤੇ ਬੱਚੀ ਉਹਦੀ ਸਿਟੀਜ਼ਨ ਹੈ, ਕਿਉਂਕਿ ਅਮਰੀਕਾ ਦਾ ਲਾਅ ਕਿ ਜਿਹੜਾ ਬੱਚਾ ਉੱਥੇ ਜਨਮ ਲੈਂਦਾ ਉਹ ਆਟੋਮੈਟਿਕ ਸਿਟੀਜ਼ਨ ਆ।
ਉਹ ਸਿਟੀਜ਼ਨ ਹੋ ਜਾਂਦਾ।
ਅਤੇ ਉਹਦੇ ਮਾਂ ਪਿਓ ਜਿਹੜੇ ਸੀਗੇ ਉਹ ਬੱਚੀ ਦੇ, ਉਹ ਵਿਚਾਰੇ ਇਲੀਗਲ ਸੀਗੇ, ਕਿਉਂਕਿ 20-22 ਸਾਲ ਦੇ ਸੀ, ਉੱਥੇ ਰਹਿ ਰਹੇ ਸੀਗੇ, ਉਹਨਾਂ ਕੋਲ ਕਾਗਜ਼ ਨਹੀਂ ਸੀਗੇ, ਅਤੇ ਉਹਨਾਂ ਨੂੰ ਉਹਨਾਂ ਨੇ ਯਾਨੀ ਕਿ ਚੁੱਕ ਕੇ ਲੈ ਗਏ।
ਹੂੰ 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 ਹੂੰ
ਅਤੇ ਉਹ ਬੱਚੀ ਵੀਡੀਓ ਬਣਾ ਰਹੀ ਸੀ ਜਿਹਦੇ ਵਿੱਚ ਉਹ ਰੋ ਵੀ ਰਹੀ ਸੀਗੀ। ਦੇਖੋ ਕਿੰਨੀ ਮਤਲਬ ਦਿਲ ਦਹਿਲਾਉਣ ਵਾਲੀ ਗੱਲ ਆ ਕਿ ਹਾਂ ਵੀ ਇੱਕ ਬੱਚੀ, ਉਹਦਾ ਪਰਿਵਾਰ ਟੁੱਟ ਰਿਹਾ ਉਹਦੇ ਸਾਹਮਣੇ ਇਸ ਜਿਹੜੀ ਹੈਗੀ ਆ ਪਾਲਿਸੀਜ਼ ਦੇ ਕਰਕੇ, ਜਿਹੜੀਆਂ ਅਮਰੀਕਾ ਦੀਆਂ ਪਾਲਿਸੀਜ਼ ਨੇ।
ਹਿਰਦੇ ਹਿਰਦੇ ਵਿਦਾਰਕ। ਹਾਂ, ਬਿਲਕੁਲ ਬਿਲਕੁਲ।
ਸੋ ਵੀਡੀਓ ਸਾਰਿਆਂ ਦੇ ਸਾਹਮਣੇ ਅਸੀਂ ਆਪਾਂ ਨੇ ਦੇਖੀ ਹੈ। ਸੋ ਇਹ ਇਕੱਲਾ ਇਹ ਨਹੀਂ ਹੈਗਾ ਕਿ ਉਹਨਾਂ ਨਾਲ ਹੀ ਹੋ ਰਿਹਾ, ਮੈਕਸੀਕਨਸ ਦੇ ਨਾਲ ਹੋ ਰਿਹਾ, ਜਿੰਨੇ ਵੀ ਇਮੀਗ੍ਰੈਂਟਸ ਨੇ ਜਿਹੜੇ ਬਾਹਰੋਂ ਆਉਂਦੇ ਨੇ ਅਮਰੀਕਾ ਦੇ ਵਿੱਚ ਆਪਣਾ ਫਿਊਚਰ ਬਣਾਉਣ ਦੇ ਲਈ, ਲਗਭਗ ਉਹਨਾਂ ਸਾਰਿਆਂ ਨਾਲ ਹੀ ਇਹ ਜਿਹੜੀ ਹੈਗੀ ਆ ਘਟਨਾਵਾਂ ਹੋ ਰਹੀਆਂ ਨੇ।
ਹੂੰ ਹੂੰ ਬਿਲਕੁਲ। ਅੱਛਾ, ਇਹ ਬੜੀ ਹੈਰਾਨੀਜਨਕ ਗੱਲ ਹੈ ਅਮਰੀਕਨ ਸਮਾਜ ਦੀ ਕਿ ਉਹ ਇਹ ਚਾਹੁੰਦੇ ਜ਼ਰੂਰ ਆ ਵੀ ਬਾਹਰੋਂ ਲੋਕ ਆਉਣ, ਉਹਨਾਂ ਲਈ ਕੰਮ ਕਰਨ, ਹੈ ਨਾ?
ਹੂੰ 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 ਹਾਂ
ਉਹ ਮਤਲਬ ਉਹਨਾਂ ਨੂੰ ਨੌਕਰ ਚਾਹੀਦੇ ਆ। ਜੇ ਕੋਈ ਮਾੜੀ ਮੋਟੀ ਤਰੱਕੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਮਤਲਬ ਖਿਲਾਫ ਨੇ।
ਹੂੰ
ਉਹ ਕਹਿੰਦੇ ਕਿ ਚਲੇ ਜਾਓ, ਭੱਜ ਜਾਓ, ਜਿੰਨਾ ਚਿਰ ਤੱਕ ਤੁਸੀਂ ਉਹਨਾਂ ਦੇ ਕੰਮ ਨਿੱਕੇ ਮੋਟੇ ਕਰਦੇ ਜੇ ਨੌਕਰਾਂ ਦੀ ਤਰ੍ਹਾਂ ਉਹਨਾਂ ਦੇ ਨਾਲ ਅੱਗੇ ਪਿੱਛੇ ਜਾਂ ਜਿਸ ਤਰ੍ਹਾਂ ਵੀ ਜੋ ਕਹਿਣ ਉਹਨਾਂ ਦੇ ਘੱਟ ਵੇਜਸ 'ਤੇ ਕੰਮ ਕਰੀ ਜਾਓਗੇ ਤਾਂ ਸਹੀ ਹੈ, ਜੇ ਨਹੀਂ ਆ ਤਾਂ ਫਿਰ ਬਸ ਤੁਸੀਂ ਗਲਤ ਹੋ।
ਜੈਲਸ ਕਰਨ ਲੱਗ ਜਾਂਦੇ। ਹੂੰ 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 ਹਾਂ, ਤੇ ਇੱਕ ਹੋਰ ਵੀ ਬਹੁਤ ਜਿਹੜੀ ਹੈਗੀ ਆ ਗੱਲ ਸਾਹਮਣੇ ਆਈ ਹੈ ਕਿ ਖਾਸ ਕਰਕੇ ਸਿੱਖਾਂ 'ਤੇ ਹਮਲੇ ਵੀ ਬਹੁਤ ਹੁੰਦੇ ਨੇ ਅਮਰੀਕਾ ਦੇ ਵਿੱਚ। ਜਿਵੇਂ ਪਿੱਛੇ ਜੇ ਓਕ ਕ੍ਰੀਕ ਗੁਰਦੁਆਰਾ ਸਾਹਿਬ ਦੇ ਵਿੱਚ ਗੋਲੀਬਾਰੀ ਹੋਈ ਸੀ, ਜਿਹਦੇ ਵਿੱਚ 6 ਜਿਹੜੇ ਸੀਗੇ ਵਿਅਕਤੀ, ਉਹਨਾਂ ਦੀ ਡੈਥ ਹੋ ਗਈ ਸੀ ਅਤੇ 4 ਜ਼ਖਮੀ ਹੋ ਗਏ ਸੀਗੇ।
ਹਾਂ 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 ਬਿਲਕੁਲ।
ਮੇਰਾ ਸਵਾਲ ਇਹ ਆ ਵੀ ਸਿੱਖਾਂ 'ਤੇ ਹਮਲੇ ਕਿਉਂ ਹੁੰਦੇ ਨੇ?
ਅੱਛਾ, ਇੱਕ ਬੜਾ ਹੀ ਸੌਖਾ ਜਿਹਾ ਉਹਨਾਂ ਨੇ ਤਰੀਕਾ ਲੱਭ ਰਿਹਾ, ਸਾਰੇ ਮੀਡੀਆ ਦੁਨੀਆ ਦੇ 'ਚ ਇਹੋ ਹੀ ਚੱਲ ਰਿਹਾ ਵੀ ਉਹ ਮਿਸਜੱਜ ਕਰ ਜਾਂਦੇ ਆ ਵੀ ਸਿੱਖ ਮੁਸਲਮਾਨ ਹੁੰਦੇ ਆ, ਹੈ ਨਾ?
ਹੂੰ ਹੂੰ
ਸਿੱਖਾਂ ਦੀ ਦਾੜ੍ਹੀ ਆ ਅਤੇ ਉਹਨਾਂ ਨੂੰ ਇੰਨਾ ਫਰਕ ਨਹੀਂ ਗਾ ਪਤਾ ਵੀ ਮੁਸਲਮਾਨਾਂ ਦੇ ਮੁੱਛਾਂ ਨਹੀਂ ਹੁੰਦੀਆਂ ਅਤੇ ਸਿੱਖਾਂ ਦੇ ਮੁੱਛਾਂ ਹੁੰਦੀਆਂ।
ਹੂੰ
ਇਹ
ਵੈਸੇ ਇਹ ਵੀ ਗੱਲ ਬਹੁਤ ਮਾੜੀ ਹੈ ਕਿ ਆਤੰਕਵਾਦ ਨੂੰ ਧਰਮ ਨਾਲ ਜੋੜ ਕੇ ਅਮਰੀਕਾ ਦੇਖ ਰਿਹਾ।
ਐਗਜ਼ੈਕਟਲੀ।
ਉੱਥੋਂ ਦੇ ਲੋਕ ਨੇ ਜਿਹੜੇ ਉਹ ਮਤਲਬ ਆਤੰਕਵਾਦ ਨੂੰ ਮੁਸਲਿਮ ਕਮਿਊਨਿਟੀ ਦੇ ਨਾਲ ਜੋੜਦੇ ਨੇ, ਜਿਹੜਾ ਕਿ ਸਰਾਸਰ ਗਲਤ ਹੈ, ਕਿਉਂਕਿ ਕਿਸੇ ਵੀ ਧਰਮ ਦੇ ਵਿੱਚ ਸਾਰੇ ਬੰਦੇ ਗਲਤ ਨਹੀਂ ਹੁੰਦੇ ਜਾਂ ਕੋਈ ਵੀ ਧਰਮ ਅੱਤਵਾਦ ਨੂੰ ਨਹੀਂ ਫੈਲਾਉਂਦਾ।
ਬਿਲਕੁਲ ਬਿਲਕੁਲ। ਹਾਂਜੀ।
ਮੁਸਲਿਮ ਧਰਮ ਬਹੁਤ ਜ਼ਿਆਦਾ ਇਹ ਕਹਿ ਲਓ ਕਿ ਸ਼ਾਂਤ ਕੌਮ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ ਹਾਂ
ਇੰਡੀਆ ਦੇ ਵਿੱਚ ਬਥੇਰੇ ਮੁਸਲਿਮ ਰਹਿੰਦੇ ਨੇ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ।
ਬਿਲਕੁਲ।
ਪੰਜਾਬ ਦੇ ਵਿੱਚ ਮਲੇਰਕੋਟਲਾ ਵਿੱਚ ਮੁਸਲਿਮ ਰਹਿੰਦੇ ਨੇ, ਬਹੁਤ ਪਿਆਰ ਨਾਲ ਰਹਿੰਦੇ ਨੇ, ਪਰ ਉੱਥੇ ਇਹ ਚੀਜ਼ ਹੌਲੀ ਹੌਲੀ ਪਤਾ ਨਹੀਂ ਹੁਣ ਉਹ ਕੀ ਉੱਥੋਂ ਦਾ ਆਵਾਮ ਬਣਿਆ, ਕੀ ਹਵਾ ਬਣੀ ਹੈ ਨਾ, ਉੱਥੇ ਮੁਸਲਿਮ ਨਾਲ ਲੋਕ ਨਫ਼ਰਤ ਕਰਨ ਲੱਗ ਗਏ। ਸੋ ਅਤੇ ਬਾਕੀ ਇਹ ਵੀ ਸਵਾਲ ਉੱਠਦਾ ਕਿਤੇ ਨਾ ਕਿਤੇ ਕਿ trump ਨੇ ਜਦੋਂ ਉਹ ਪ੍ਰੈਜ਼ੀਡੈਂਟ ਬਣ ਰਹੇ ਸੀਗੇ, ਉਸ ਸਮੇਂ ਬਿਆਨ ਦਿੱਤੇ ਸੀਗੇ, ਬਹੁਤ ਸਾਰੀ ਬਿਆਨਬਾਜ਼ੀ ਕੀਤੀ ਸੀਗੀ, ਜਿਹਦੇ ਵਿੱਚ ਉਹਨੇ ਕਿਹਾ ਸੀਗਾ ਕਿ ਬਾਹਰੋਂ ਲੋਕ ਆਉਂਦੇ ਨੇ, ਅਮਰੀਕਾ ਨੂੰ ਜਿਹੜਾ ਹੈਗਾ ਖਰਾਬ ਕਰਦੇ ਨੇ, ਸਾਡੇ ਦੇਸ਼ ਦਾ ਨੁਕਸਾਨ ਕਰ ਰਹੇ ਨੇ, ਮੈਂ ਅਮਰੀਕਾ ਨੂੰ ਦੁਬਾਰਾ ਤੋਂ ਗ੍ਰੇਟ ਬਣਾਵਾਂਗਾ। ਸੋ ਉਹ ਬਿਆਨ ਵੀ ਜਿਹੜੇ ਹੈਗੇ ਨੇ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਉਹਦੇ ਨਾਲ ਵੀ ਜਿਹੜਾ ਹੈਗਾ ਹੁਣ ਜਿਹੜਾ ਨਫ਼ਰਤ ਦਾ ਮਾਹੌਲ ਆ, ਉਹ ਬਿਆਨਾਂ ਦਾ ਕਿਤੇ ਨਾ ਕਿਤੇ ਸਾਥ ਰਿਹਾ, ਉਹ ਬਿਆਨਾਂ ਦਾ ਕਿਤੇ ਨਾ ਕਿਤੇ ਰੋਲ ਰਿਹਾ, ਜਿਹਦੇ ਕਰਕੇ ਹੁਣ ਨਫ਼ਰਤ ਵਾਲਾ ਮਾਹੌਲ ਪੈਦਾ ਹੋਇਆ ਪਿਆ?
ਹੂੰ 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 ਹੈਗਾ ਹੀ ਆ। ਮੰਨ ਲਓ ਕੀ ਹੈ ਕਿ ਜਿਹੜਾ ਅਮਰੀਕਨ ਸੁਸਾਇਟੀ ਆ ਨਾ, ਉਹਦੇ ਵਿੱਚ ਜਿਹੜਾ ਇੰਡੀਵਿਜੂਅਲ ਆ, ਉਹਦੇ ਉੱਤੇ ਬੜੇ ਹੀ ਪ੍ਰੈਸ਼ਰ ਨੇ, ਬੜੇ ਬੋਝ ਨੇ।
ਹੂੰ ਹੂੰ ਹੂੰ
ਮਟੀਰੀਅਲਿਸਟਿਕ ਸੁਸਾਇਟੀ ਆ। ਉਹਨਾਂ ਨੂੰ ਮਤਲਬ ਰੋਜ਼ ਜੇ ਖਾਣ ਨੂੰ ਚਾਹੀਦਾ ਤਾਂ ਉਹਨਾਂ ਨੂੰ ਕੰਮ ਚਾਹੀਦਾ, ਉਹਨਾਂ ਨੂੰ ਪੈਸੇ ਚਾਹੀਦੇ ਆ।
ਹੂੰ
ਉਹ ਮਤਲਬ ਬੜੇ ਹੀ ਬਿਜ਼ੀ ਨੇ, ਉਹਨਾਂ ਦਾ ਜਿਹੜਾ ਦਿਮਾਗ ਨੇ, ਬ੍ਰੇਨ ਨੇ, ਬੜੇ ਬਿਜ਼ੀ ਨੇ।
ਹੂੰ ਹੂੰ
ਫਿਰ ਕੀ ਹੁੰਦਾ ਕਿ ਜਦੋਂ ਇਹੋ ਜਿਹਾ ਕੋਈ ਮਤਲਬ ਅਪਰ ਪੋਸਟ ਵਾਲਾ ਬੰਦਾ ਇਹੋ ਜਿਹੇ ਬਿਆਨ ਦਿੰਦਾ, ਤਾਂ ਉਹਨਾਂ ਦੇ ਜਿਹੜਾ ਸਾਰਾ ਗੁੱਸਾ ਆ, ਉਹ ਚੈਨਲਾਈਜ਼ ਹੋ ਜਾਂਦਾ ਇਮੀਗ੍ਰੈਂਟਸ ਦੇ ਖਿਲਾਫ।
ਹੂੰ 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 ਹਾਂ, ਬਿਲਕੁਲ।
ਤੇ ਮੈਨੂੰ ਲੱਗਦਾ ਹੈ ਕਿ ਜਿਹੜੇ trump ਦੇ ਬਿਆਨਾਂ ਦੇ ਨਾਲ ਸ਼ਰਤੀਆ ਵਧੇ ਨੇ, ਇਹ ਘਟਨਾਵਾਂ ਵਧੀਆਂ ਨੇ।
ਹੂੰ
ਹਾਂ, ਓਬਾਮਾ ਰਜੀਮ ਨੇ ਤਾਂ ਕੋਸ਼ਿਸ਼ ਕੀਤੀ ਸੀਗੀ ਕਿ ਇਹਨਾਂ ਨੂੰ ਦਬਾ ਲਿਆ ਜਾਵੇ। ਉਸ ਤੋਂ ਬਾਅਦ 2012 ਤੋਂ ਬਾਅਦ ਉਹਨਾਂ ਨੇ ਕੁਝ ਨਹੀਂ ਹੋਣ ਦਿੱਤਾ, ਬੜਾ ਸਮੂਥ ਚੱਲਦਾ ਰਿਹਾ।
ਹੂੰ
ਹੁਣ trump ਦੇ ਅਚਾਨਕ ਆਉਂਦਿਆਂ ਹੀ ਪੁਰਾਣੀ ਜਿਹੜੀ ਦੱਬੀ ਭੜਾਸ ਸੀਗੀ, ਉਹਨਾਂ ਨੇ ਕੱਢਣੀ ਸ਼ੁਰੂ ਕਰ ਦਿੱਤੀ ਆ।
ਹੂੰ। ਇੱਕ ਤਾਂ ਕਾਰਨ ਹੋ ਗਿਆ ਕਿ ਚਲੋ ਬਿਆਨਬਾਜ਼ੀ ਹੁੰਦੀ ਆ, ਉਹਦੇ ਨਾਲ ਵੀ ਜਿਹੜਾ ਹੈਗਾ ਨਫ਼ਰਤ ਫੈਲਦੀ ਆ। ਦੂਸਰਾ ਕਾਰਨ ਇਹ ਵੀ ਹੈ ਕਿ ਬਹੁਤ ਸਾਰੇ punjabi, ਬਹੁਤ ਸਾਰੇ ਇੰਡੀਅਨਸ ਜਦੋਂ ਅਮਰੀਕਾ ਜਾਂਦੇ ਨੇ ਤਾਂ ਉਹ ਇੱਕ ਏਮ ਲੈ ਕੇ ਜਾਂਦੇ ਨੇ ਕਿ ਅਸੀਂ ਕਾਮਯਾਬ ਹੋਣਾ ਅਤੇ ਅਸੀਂ ਆਪਣਾ ਜਿਹੜਾ ਫਿਊਚਰ ਆ ਬਹੁਤ ਵਧੀਆ ਬਣਾਉਣਾ, ਤਾਂ ਉਸ ਹਿਸਾਬ ਨਾਲ ਜਾ ਕੇ ਉਹ ਮਿਹਨਤ ਕਰਦੇ ਨੇ।
ਹੂੰ ਹੂੰ
ਤਾਂ ਕਿਤੇ ਨਾ ਕਿਤੇ ਜਿਹੜੇ ਹੈਗੇ ਨੇ ਅਮੈਰੀਕਨ ਲੋਕ, ਕਿਉਂਕਿ ਜਿਹੜਾ ਬੰਦਾ ਆਪਦੇ ਦੇਸ਼ ਦੇ ਵਿੱਚ ਹੁੰਦਾ ਉਹ ਥੋੜ੍ਹਾ ਜਿਹਾ ਫਰੀ ਫੀਲ ਕਰਦਾ ਕਿ ਚਲੋ ਕੋਈ ਨਹੀਂ ਕੰਮ ਕਰ ਲਾਂਗੇ, ਅਤੇ ਇੱਕ ਬੰਦਾ ਜਦੋਂ ਘਰ ਬਾਰ ਛੱਡ ਕੇ ਜਾਂਦਾ ਤਾਂ ਉਹ ਮਿਹਨਤ ਨਾਲ ਕੰਮ ਕਰਦਾ। ਤਾਂ ਬਹੁਤ ਸਾਰੀ ਜਗ੍ਹਾ 'ਤੇ ਇਹ ਚੀਜ਼ ਵੀ ਦੇਖੀ ਗਈ ਆ ਕਿ ਇੰਡੀਅਨ ਅਤੇ ਆਪਣੇ punjabi ਲੋਕ ਜਿਹੜੇ ਉੱਥੇ ਗਏ ਨੇ, ਉਹ ਅਮੈਰੀਕਨਾਂ ਦੇ ਮੁਕਾਬਲੇ ਜ਼ਿਆਦਾ ਤਰੱਕੀ ਕਰ ਰਹੇ ਨੇ, ਜ਼ਿਆਦਾ ਗਰੋ ਕਰ ਰਹੇ ਨੇ। ਇਹ ਵੀ ਕਿਤੇ ਨਾ ਕਿਤੇ ਕਾਰਨ ਬਣਦਾ ਕਿ ਉਹ ਲੋਕ ਇਹਨਾਂ ਨਾਲ ਨਫ਼ਰਤ ਕਰਨ ਲੱਗ ਗਏ ਕਿ ਯਾਰ ਇਹ ਬਾਹਰੋਂ ਆਉਂਦੇ ਨੇ, ਬਾਹਰੇ ਆ ਕੇ ਐਡੀਆਂ ਐਡੀਆਂ ਵਧੀਆ ਗੱਡੀਆਂ ਰੱਖਦੇ ਨੇ, ਇੰਨਾ ਵਧੀਆ ਇਹਨਾਂ ਦਾ ਲਾਈਫ ਸਟਾਈਲ ਹੋ ਗਿਆ, ਜਦੋਂ ਕਿ ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਉਹਨਾਂ ਦੇ ਬਰਾਬਰ ਨਹੀਂ ਕਮਾ ਪਾਉਂਦੇ।
ਕਰ ਰਹੇ ਬਿਲਕੁਲ।
ਕੀ ਲੱਗਦਾ ਵੀ ਇਹ ਕਾਰਨ ਵੀ ਹੈਗਾ ਇਹਦੇ ਵਿੱਚ?
ਅੱਛਾ, ਕਾਮਯਾਬ ਹੋਣ ਦਾ ਭਾਰਤੀ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਉਹ ਆ, ਮੇਰਾ ਇੱਕ ਜਾਣੂ ਆ, ਉਹਨੇ ਇੱਕ ਤਾਂ ਚਾਰ ਕਨਾਲਾਂ ਪੈਲੀ ਵੇਚੀ ਆਪਣੀ, ਲੱਖ ਕਿਸੇ ਰਿਸ਼ਤੇਦਾਰ ਕੋ ਫੜਿਆ, 2 ਲੱਖ ਕਿਸੇ ਕੋ ਫੜਿਆ, ਉਹਨੇ 27 28 ਲੱਖ ਰੁਪਈਆ ਆਪਣੇ ਬੱਚੇ ਨੂੰ ਇਲੀਗਲ ਤੌਰ ਤੇ ਅਮਰੀਕਾ ਭੇਜਣ ਤੇ ਲਾਇਆ, ਮੈਕਸੀਕੋ ਦੇ ਥਰੂ।
ਹੂੰ। ਅੱਛਾ। ਹੂੰ। ਮੈਕਸੀਕੋ ਦੇ ਥਰੂ। ਹਾਂ, ਕਿਉਂਕਿ ਜ਼ਿਆਦਾ ਇਲੀਗਲ ਉੱਧਰ ਹੀ ਆਉਂਦੇ ਨੇ।
ਮਤਲਬ ਉੱਥੇ ਲਿਟਰਲੀ ਬੰਦੇ ਬਚਦੇ ਨਹੀਂ ਆ ਜਦੋਂ ਜਾਂਦੇ ਆ ਨਾ।
ਹੂੰ
ਜੇ 10 ਬੰਦੇ ਤੁਰੇ ਆ ਤਾਂ 5-6 ਹੀ ਪਹੁੰਚਦੇ ਆ।
ਹੂੰ। ਬਿਲਕੁਲ।
ਇੰਨਾ ਖਤਰਨਾਕ ਰਸਤਾ ਆ, ਮਤਲਬ ਗੋਲੀ ਵੀ ਲੱਗ ਸਕਦੀ ਆ।
ਹੂੰ
ਫਿਰ ਹੁਣ ਇਸ ਵੇਲੇ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਮੈਨੂੰ ਤਾਂ ਲੱਗ ਰਿਹਾ ਕਿ ਉਹ ਅਮਰੀਕਾ ਜਾਣਾ ਵਰਥ ਨਹੀਂ ਹੈਗਾ, ਹਨਾ?
ਹੂੰ ਹੂੰ
ਤੁਸੀਂ 30 ਲੱਖ ਰੁਪਈਆ ਲਾ ਕੇ ਜਾਂਦੇ ਜੇ, ਇਲੀਗਲ ਜਾਂਦੇ ਜੇ, ਜਾਨ ਖਤਰੇ 'ਚ ਪਾ ਕੇ ਜਾ ਰਹੇ ਹੋ, ਆਪਣਾ ਤੁਸੀਂ ਲਾਈਫ ਵੇਖਣੀ ਆ, ਕੈਰੀਅਰ ਵੇਖਣਾ ਆ।
ਹੂੰ ਹੂੰ ਹੂੰ।
ਮੈਨੂੰ ਲੱਗਦਾ ਨਹੀਂ ਕਿ ਅਮਰੀਕਾ ਜਾਣਾ ਇਸ ਵੇਲੇ ਸਹੀ ਆ।
ਖਤਰੇ ਤੋਂ ਖਾਲੀ ਨਹੀਂ ਹੈਗਾ।
ਬਿਲਕੁਲ ਬਿਲਕੁਲ, ਤੁਸੀਂ ਆਪਣੀ ਇੱਥੇ ਵੀ ਬਣਾ ਸਕਦੇ ਹੋ ਆਪਣੇ ਦੇਸ਼ 'ਚ ਰਹਿ ਕੇ।
ਹੂੰ ਹੂੰ
ਮੈਂ ਤਾਂ ਸਾਰੀ ਦੁਨੀਆ ਦੇ ਲੋਕਾਂ ਨੂੰ ਕਹਾਂਗਾ ਕਿ ਆਪਣੇ ਬਹੁਤਾ ਭੱਜੇ ਫਿਰਨ ਨਾਲੋਂ, ਚਲੋ ਹੈਗੀ ਆ ਸਾਡੇ ਵਿੱਚ ਹੈਗਾ ਵੀ ਆਪਾਂ ਅੱਗੇ ਵਧਣਾ ਆ, ਪਰ ਮੈਨੂੰ ਲੱਗਦਾ ਕਿ ਆਪਾਂ ਆਪਣੇ ਦੇਸ਼ 'ਚ ਰਹਿ ਕੇ ਮਤਲਬ ਸੰਭਾਵਨਾਵਾਂ ਤਲਾਸ਼ਣੀਆਂ ਚਾਹੀਦੀਆਂ।
ਹੂੰ ਬਿਲਕੁਲ ਬਿਲਕੁਲ। ਤੇ ਦੂਸਰਾ ਜਿਹੜਾ ਸਭ ਤੋਂ ਵੱਡਾ ਸਵਾਲ ਇਸ ਡਿਸਕਸ਼ਨ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਮੀਡੀਆ ਜਿਹੜਾ ਹੈਗਾ, ਮੀਡੀਆ ਆਪਣਾ ਸਹੀ ਰੋਲ ਪਲੇ ਨਹੀਂ ਕਰ ਰਿਹਾ, ਖਾਸ ਕਰਕੇ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਮੀਡੀਆ ਨੂੰ ਇਹ ਦਿਖਾਉਣਾ ਚਾਹੀਦਾ ਲੋਕਾਂ ਨੂੰ ਕਿ ਅਮਰੀਕਾ ਦੇ ਵਿੱਚ ਹਾਲਾਤ ਖਰਾਬ ਹੋ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਨੇ ਜਿਹੜੇ ਹੁਣ ਤਿਆਰੀ ਕਰ ਰਹੇ ਨੇ ਅਮਰੀਕਾ ਜਾਣ ਦੀ।
ਬਿਲਕੁਲ ਬਿਲਕੁਲ।
ਕੋਈ ਨਰਸਿੰਗ ਕਰ ਰਿਹਾ, ਕੋਈ ਇੰਜੀਨੀਅਰਿੰਗ ਕਰ ਰਿਹਾ, ਕੋਈ ਡਾਕਟਰੀ ਦੀ ਜਿਹੜੀ ਹੈਗਾ MBBS ਦੀ ਸਟੱਡੀ ਕਰ ਰਿਹਾ, ਇਹ ਸੋਚ ਕੇ ਕਿ ਮੈਂ ਅਮਰੀਕਾ ਜਾ ਕੇ ਆਪਣਾ ਕੈਰੀਅਰ ਸੈੱਟ ਕਰੂੰਗਾ।
ਹੂੰ।
ਪਰ ਹੁਣ ਦੇ ਹਾਲਾਤਾਂ ਨੂੰ ਦੇਖ ਕੇ ਕੀ ਲੱਗਦਾ ਕਿ ਉੱਥੇ ਪੰਜਾਬੀ ਬਾਹਰ ਨਿਕਲਣ ਤੋਂ ਪਹਿਲਾਂ ਵੀ ਸੋਚ ਰਹੇ ਨੇ ਕਿ ਯਾਰ ਸਾਡੇ ਤੇ ਕੋਈ ਹਮਲਾ ਨਾ ਕਰ ਦੇ, ਸਾਨੂੰ ਕੋਈ ਗੋਲੀ ਨਾ ਮਾਰ ਜੇ, ਕਿਉਂਕਿ ਜਿਹੜੀਆਂ ਘਟਨਾਵਾਂ ਪਿੱਛੇ ਜੇ ਹੋਈਆਂ ਨੇ ਉਹ ਕਿਸੇ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਸਿਰਫ ਨਫ਼ਰਤ ਦੀ ਵਜ੍ਹਾ ਦੇ ਨਾਲ, ਸਿਰਫ ਸਕਿਨ ਟੋਨ ਦੇਖ ਕੇ, ਮਤਲਬ ਕਲਰ ਦੇਖ ਕੇ ਕਿ ਇਹਦੀ ਸਕਿਨ ਟੋਨ ਆ ਜਿਹੜੀ ਉਹ ਕਣਕ ਵੰਨੇ ਰੰਗ ਦੀ ਆ, ਗੋਲੀ ਮਾਰ ਦੋ।
ਹਾਂ, ਬਿਲਕੁਲ। ਗੁਰਿੰਦਰ, ਦੋ ਤਰ੍ਹਾਂ ਦੇ ਡਰ ਪੈਦਾ ਹੋ ਗਿਆ।
ਹੂੰ
ਸਰਕਾਰ ਵੱਲੋਂ ਤਾਂ ਡਰ ਆ ਬੜਾ ਜ਼ਬਰਦਸਤ, trump ਨੇ ਪਤਾ ਨਹੀਂ ਕੀ ਕਰ ਦੇਣਾ, ਕੱਢ ਦੇਣਾ ਬਾਹਰ, ਸੁੱਟ ਦੇਣਾ ਬਾਹਰ।
ਹੂੰ ਹੂੰ ਹੂੰ
ਦੂਸਰਾ ਡਰ ਆ ਸੁਸਾਇਟੀ ਤੋਂ, ਮਤਲਬ ਉੱਥੇ ਦੋਹਰਾ ਖਤਰਾ ਪੈਦਾ ਹੋ ਗਿਆ ਲੋਕਾਂ ਲਈ।
ਸੁਸਾਇਟੀ ਤੋਂ ਡਰ ਹੈ। ਬਿਲਕੁਲ।
ਮਤਲਬ ਇਸ ਵੇਲੇ ਬੜੀ ਹੀ ਗੰਭੀਰ ਸਥਿਤੀ ਆ ਅਮਰੀਕਾ ਦੀ।
ਹਾਂ, ਸੋ ਬਾਕੀ ਮੇਰਾ ਪੰਜਾਬੀ ਨੌਜਵਾਨਾਂ ਨੂੰ ਇਹੀ ਸੁਨੇਹਾ ਆ ਕਿ ਜਿਹੜੇ ਸਟੱਡੀ ਕਰ ਰਹੇ ਨੇ, ਜਿਹੜੇ ਬਹੁਤ ਸਾਰੇ ਪੈਸੇ ਇਕੱਠੇ ਕਰਕੇ ਹੁਣ ਤਿਆਰੀ ਕਰ ਰਹੇ ਹੋਣਗੇ ਕਿ ਆਪਾਂ ਅਮਰੀਕਾ ਜਾਣਾ, ਉਹ 1.5-2 ਸਾਲ ਦਾ ਸਮਾਂ ਜਿਹੜਾ ਹੈਗਾ ਰੁਕ ਜਾਣ, ਉਹ ਦੇਖਣ ਕਿ ਜਿਹੜੀ ਦੀ ਸਰਕਾਰ ਆਈ ਹੈ ਉਹ ਕਿਹੜੇ ਕਿਹੜੇ ਰੂਲ ਬਣਾ ਰਹੀ ਹੈ, ਕਿ ਉਹ ਪੰਜਾਬੀਆਂ ਦੇ ਲਈ ਸਹੀ ਹੋਊਗਾ, ਕਿ ਉਹ ਇੰਡੀਅਨਸ ਦੇ ਲਈ ਸਹੀ ਹੋਊਗਾ, ਉਹਨਾਂ ਨੂੰ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਸੋ 1.5-2 ਸਾਲ ਰੁਕ ਕੇ ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਜਾਣਾ ਚਾਹੀਦਾ, ਜਾਂ ਅਮਰੀਕਾ ਨਹੀਂ ਤਾਂ ਕੋਈ ਹੋਰ ਕੰਟਰੀ ਵੱਲ ਉਹਨਾਂ ਨੂੰ ਟਰਾਈ ਕਰਨਾ ਚਾਹੀਦਾ ਜੇ ਉਹਨਾਂ ਨੇ ਕੈਰੀਅਰ ਵਾਸਤੇ ਜਾਣਾ, ਕਿਉਂਕਿ ਅਮਰੀਕਾ ਦੇ ਹਾਲਾਤ ਜਿਹੜੇ ਹੈਗੇ ਨੇ ਬਿਲਕੁਲ ਵੀ ਸਹੀ ਨਹੀਂ ਹੈਗੇ।
ਬਿਲਕੁਲ
ਸੋ ਜਿਹੜੇ ਵੀ ਦੋਸਤ ਜਾਣਾ ਚਾਹੁੰਦੇ ਨੇ ਉਹ ਸੋਚ ਸਮਝ ਕੇ ਆਪਣਾ ਫੈਸਲਾ ਜਿਹੜਾ ਹੈਗਾ ਉਹ ਲੈਣ, ਉਹ ਦੇਖਣ ਕਿ ਕੀ ਕੀ ਖਤਰੇ ਉਹਨਾਂ ਨੂੰ ਪੈਦਾ ਹੋ ਸਕਦੇ ਨੇ ਜਾਂ ਕੀ ਕੀ ਓਪਰਚੁਨਿਟੀਜ਼ ਉਹਨਾਂ ਨੂੰ ਉੱਥੇ ਮਿਲ ਸਕਦੀਆਂ ਨੇ। ਸੋ ਇਹੀ ਮੇਰਾ ਸੁਨੇਹਾ, ਇਹੀ ਸਾਡਾ ਸਾਰਿਆਂ ਦਾ ਸੁਨੇਹਾ।
ਬਿਲਕੁਲ।
ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।